ਇਸ ਮੁਸ਼ਕਲ ਦੀ ਘੜੀ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਮੰਤਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਹਨ ਕਿ ਉਹ ਵੱਖ-ਵੱਖ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਲੋਕਾਂ ਦਾ ਹਾਲ ਜਾਣਨ ਤੇ ਆਪਣੇ ਡੇਰੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੀ ਲਾਉਣ। ਇਸੇ ਤਹਿਤ ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ ਤੇ ਤਰੁਣਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਅੱਜ ਫ਼ਾਜ਼ਿਲਕਾ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਲੋਕਾਂ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਘਬਰਾਉਣ ਦੀ ਜ਼ਰੂਰਤ ਨਹੀਂ, ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਵੀ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਉਹ ਤੁਰੰਤ ਪ੍ਰਸ਼ਾਸਨ ਨਾਲ ਸੰਪਰਕ ਕਰੇ। ਇਸ ਮੌਕੇ ਤੇ ਕੈਬਨਿਟ ਮੰਤਰੀਆਂ ਵੱਲੋਂ ਹਸਪਤਾਲ ਵਿੱਚ ਜਾ ਕੇ ਜਿੱਥੇ ਮਰੀਜ਼ਾਂ ਦਾ ਹਾਲ ਜਾਣਿਆ ਗਿਆ, ਉੱਥੇ ਉਹਨਾਂ ਨੇ ਹਸਪਤਾਲ ਵਿੱਚ ਅਗਾਊਂ ਪ੍ਰਬੰਧਾਂ ਦਾ ਜਾਇਜ਼ਾ ਵੀ ਲਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਜਗਦੀਪ ਕੰਬੋਜ ਗੋਲਡੀ ਵਿਧਾਇਕ ਜਲਾਲਾਬਾਦ, ਨਰਿੰਦਰਪਾਲ ਸਿੰਘ ਸਵਨਾ ਵਿਧਾਇਕ ਫ਼ਾਜ਼ਿਲਕਾ, ਅਮਨਦੀਪ ਸਿੰਘ ਗੋਲਡੀ ਮੁਸਾਫਿਰ ਵਿਧਾਇਕ ਹਲਕਾ ਬੱਲੂਆਣਾ ਤੇ ਅਰੁਣ ਨਾਰੰਗ ਹਲਕਾ ਇੰਚਾਰਜ ਅਬੋਹਰ ਸਮੇਤ ਪ੍ਰਸ਼ਾਸਨਿਕ ਅਧਿਕਾਰੀ ਵੀ ਹਾਜ਼ਰ ਸਨ। ਇਸ ਮੌਕੇ ਤੇ ਕੈਬਨਿਟ ਮੰਤਰੀਆਂ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਬਿਲਕੁਲ ਅਪਡੇਟ ਹੈ ਸਰ। ਰੂਟੀਨ ਮੈਡੀਸਨ ਕਸਟਮਰ ਲੈਣ ਆ ਰਹੇ। ਨਮਸਕਾਰ ਮੈਡਮ। ਹਾਂਜੀ ਹਾਂਜੀ, ਰੂਟੀਨ 'ਚ ਮੈਡੀਸਨ ਲੈਣ ਆ ਰਹੇ ਨੇ ਤੇ ਕਸਟਮਰ ਜਾ ਰਹੇ ਨੇ।
ਸਾਡੇ ਫ਼ਾਜ਼ਿਲਕਾ ਵਾਲੇ ਨਾ ਸੇਵਾਦਾਰ ਨੇ, ਕਦੇ ਵੀ ਕੋਈ ਇਹੋ ਜਿਹੀ ਸਥਿਤੀ ਆਈ ਹੈ, ਕਦੇ ਵੀ
ਕੋਵਿਡ ਟਾਈਮ ਹੀ ਇੰਨਾ ਪੈਨਿਕ ਨਹੀਂ ਹੋਇਆ, ਹੁਣ ਵੀ ਸਭ ਠੀਕ ਹੈ ਜੀ।
ਆਪਦੇ ਕੋਲੋਂ ਸੇਵਾ।
ਅੱਜ ਸਾਰੇ ਮੇਰੇ ਨਾਲ ਐਮਐਲਏ ਸਾਹਿਬਾਨ ਖੜ੍ਹੇ ਨੇ ਔਰ ਮੰਤਰੀ ਸਾਹਿਬ ਤਰਨਪ੍ਰੀਤ ਸੌਂਦ ਜੀ ਆਏ ਆ। ਬੇਸਿਕਲੀ ਅਸੀਂ ਇਸ ਏਰੀਏ ਦੀ ਵਿਜ਼ਿਟ ਇਸ ਕਰਕੇ ਕਰਨ ਆਏ ਆ ਕਿ ਸਾਡੇ ਲੋਕਾਂ ਨੂੰ ਕੋਈ ਜੰਗ ਦੇ ਮਾਹੌਲ ਕਰਕੇ ਕਿਸੇ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦਾ ਇਹ ਮਤਲਬ ਨਹੀਂ ਕਿ ਕੋਈ ਅਸੀਂ ਡਰ ਦਾ ਮਾਹੌਲ ਕ੍ਰੀਏਟ ਕਰਨਾ ਹੈ, ਬਲਕਿ ਅਗਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਉਹਨੂੰ ਅਸੀਂ ਪੂਰੇ ਤਰੀਕੇ ਨਾਲ ਹੈਂਡਲ ਕਰ ਲਈਏ। ਸੋ ਅਸੀਂ ਹਸਪੀਟਲ ਵਿਜ਼ਿਟ ਕੀਤਾ, ਜਿਹਦੇ ਵਿੱਚ ਪੂਰੀ ਤਰ੍ਹਾਂ ਹਸਪੀਟਲ ਨੂੰ ਇਕਵਿਪਡ ਕੀਤਾ ਗਿਆ ਬੈੱਡਸ ਦੇ ਨਾਲ ਵੀ, ਔਰ ਜੋ ਇੱਥੇ ਮੇਰੀ ਐਸਐਮਓ ਸਾਹਿਬ ਨਾਲ ਗੱਲ ਹੋਈ ਹੈ, ਹਰ ਤਰ੍ਹਾਂ ਦੀ ਦਵਾਈ ਉਪਲਬਧ ਕਰਾਈ ਗਈ ਹੈ। ਉਸੇ ਤਰ੍ਹਾਂ ਹੀ ਬਲੱਡ ਬੈਂਕ ਨੂੰ ਪੂਰੀ ਤਰ੍ਹਾਂ ਸਫੀਸ਼ੀਐਂਟ ਕੀਤਾ ਗਿਆ ਤਾਂ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਅਸੀਂ ਜਾਨਾਂ ਬਚਾਉਣ ਤੇ ਕਨਸੈਂਟਰੇਟ ਕਰੀਏ। ਸੋ ਪੂਰੀ ਤਰ੍ਹਾਂ ਡਾਕਟਰਸ ਵੀ ਅਵੇਲੇਬਲ ਨੇ, ਸਟਾਫ ਨਰਸਿਸ ਵੀ ਨੇ, ਔਰ ਅਸੀਂ ਹਮੇਸ਼ਾ ਨਾਲ ਰਹਾਂਗੇ। ਪੰਜਾਬ ਸਰਕਾਰ ਹਮੇਸ਼ਾ ਨਾਲ ਹੈ ਆਪਣੇ ਡਾਕਟਰਸ ਦੇ, ਜਿਹੜੇ ਸੇਵਾ ਕਰ ਰਹੇ ਨੇ ਲੋਕਾਂ ਦੀ। ਔਰ ਮਕਸਦ ਇਹੀ ਹੈ ਕਿ ਅਸੀਂ ਆਪਣੇ ਲੋਕਾਂ ਨੂੰ, ਬਾਰਡਰ ਤੇ ਰਹਿ ਰਹੇ ਲੋਕਾਂ ਨੂੰ ਜਿਹੜਾ ਸੁਰੱਖਿਅਤ ਵਾਤਾਵਰਨ ਦੇਣਾ।
ਪੂਰੀ ਸਮੂਹ ਟੀਮ ਹੈ, ਸਾਡੇ ਆਨਰੇਬਲ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ ਜੀ ਨਾਲ ਨੇ, ਸਾਡੇ ਐਮਐਲਏ ਸਾਹਿਬ ਜਲਾਲਾਬਾਦ ਤੋਂ ਗੋਲਡੀ ਜੀ, ਐਮਐਲਏ ਬੱਲੂਆਣਾ ਤੋਂ, ਇਹ ਐਮਐਲਏ ਸਾਡੇ ਫ਼ਾਜ਼ਿਲਕਾ ਤੋਂ, ਸਾਰੇ ਜਣੇ ਅਬੋਹਰ ਤੋਂ, ਸਾਰੇ ਜਣੇ ਨਾਲ ਨੇ। ਔਰ ਅੱਜ ਅਸੀਂ ਉਰੇ ਵਿਜ਼ਿਟ ਕਰਨ ਆਏ ਸੀ, ਇਹ ਦੇਖਣ ਆਏ ਸੀ ਕਿ ਜਿਵੇਂ ਤੁਸੀਂ ਜਾਣਦੇ ਹੋ ਮਾਹੌਲ ਬੜਾ ਸੈਂਸਿਟਿਵ ਚੱਲ ਰਿਹਾ ਹੈ ਤੇ ਅਸੀਂ ਬਾਰਡਰ ਦੇ ਉੱਤੇ ਖੜ੍ਹੇ ਹਾਂ ਇਸ ਸਮੇਂ ਵੀ ਪ੍ਰਮਾਤਮਾ ਤੋਂ ਸੁੱਖ ਮੰਗਦੇ ਹਾਂ ਅਸੀਂ ਵੀ ਦੋਵੇਂ ਪਾਸੇ ਸ਼ਾਂਤੀ ਰਵੇ, ਪਰ ਜੇਕਰ ਕੋਈ ਇਹੋ ਜਿਹਾ ਅਣਸੁਖਾਵਾਂ ਮਾਹੌਲ ਬਣਦਾ ਹੈ ਪਰ ਅਸੀਂ ਫਿਰ ਉਹਦੀ ਤਿਆਰੀ ਦੇ ਲਈ ਅੱਜ ਕੰਪਲੀਟ ਦੇਖਣ ਆਏ ਸੀ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੱਲ੍ਹ ਜਿਹੜੀ ਕੈਬਨਿਟ ਦੀ ਮੀਟਿੰਗ ਲੱਤੀ ਸੀ, ਉਹਦੇ 'ਚ ਸਪੈਸ਼ਲ ਇਸ ਚੀਜ਼ ਨੂੰ ਇੰਸ਼ੋਰ ਕੀਤਾ ਸੀ ਕਿ ਸਾਡੇ ਸਾਰੇ ਕੈਬਨਿਟ ਮਿਨਿਸਟਰਸ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਣਗੇ ਤੇ ਜ਼ਿਲ੍ਹਿਆਂ 'ਚ ਜਾ ਕੇ, ਖਾਸ ਕਰ ਬਾਰਡਰ ਏਰੀਆਜ਼ ਦੇ ਵਿੱਚ ਜਾ ਕੇ ਵਿਜ਼ਿਟ ਕਰਨਗੇ ਕਿ ਸਾਡੇ ਕੋਲ ਤਿਆਰੀ ਪੂਰੀ ਹੈ। ਸੋ ਅੱਜ ਅਸੀਂ ਜਦੋਂ ਉਰੇ ਵਿਜ਼ਿਟ ਕਰਨ ਫ਼ਾਜ਼ਿਲਕਾ 'ਚ ਆਏ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਉਰੇ ਅਸੀਂ ਜਿਹੜੇ ਬੈੱਡ ਨੇ ਉਹ ਵੇਕੈਂਟ ਰੱਖੇ ਨੇ, ਖਾਲੀ ਬੈੱਡ ਰੱਖੇ ਨੇ, ਤਾਂ ਜੋ ਜੇ ਕੱਲ੍ਹ ਨੂੰ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ ਅਸੀਂ ਇਮੀਡੀਏਟਲੀ ਆਪਣੇ ਪੇਸ਼ੈਂਟਸ ਨੂੰ ਸੰਭਾਲ ਸਕੀਏ। ਇਸ ਤੋਂ ਇਲਾਵਾ ਸਾਡੇ ਕੋਲ ਡਰੱਗਸ ਜਿਹੜੇ, ਜਿਹਨੂੰ ਆਪਾਂ ਕਹਿੰਦੇ ਆ ਦਵਾਈਆਂ, ਸਾਡੇ ਕੋਲ ਸਾਰੀਆਂ ਦਵਾਈਆਂ ਦਾ, ਜਿਵੇਂ ਤੁਸੀਂ ਦੇਖ ਕੇ ਆਏ ਹੋ ਸਟਾਕ ਦੇ ਵਿੱਚ ਸਾਰਾ ਸਾਡੇ ਕੋਲ ਦਵਾਈਆਂ ਦਾ ਸਟਾਕ ਜਿਹੜਾ ਅਵੇਲੇਬਲ ਹੈ। ਡਾਕਟਰਸ ਨੇ ਜਿਹੜੇ ਸਾਡੇ, ਸਾਡਾ ਪੂਰਾ ਐਡਮਿਨਿਸਟ੍ਰੇਟਿਵ ਸਟਾਫ ਹੈ, ਸਾਡਾ ਪੁਲਿਸ ਸਟਾਫ ਹੈ, ਸਾਰੇ ਦਾ ਸਾਰਾ ਔਨ ਟੋਜ਼ ਹੈ ਔਰ 24-24 ਘੰਟੇ ਦੀ ਡਿਊਟੀ ਦੇ ਰਹੇ ਨੇ without any single moment leave, ਇੱਕ ਸਕਿੰਟ ਦੀ ਵੀ ਲੀਵ ਤੋਂ ਬਿਨਾਂ 24 ਆਵਰਸ ਡਿਊਟੀ ਦੇ ਰਹੇ ਹੈ। ਸੋ ਇਸੇ ਚੀਜ਼ ਨੂੰ ਇੰਸ਼ੋਰ ਕਰਨਾ ਹੈ ਕਿ ਪਰਮਾਤਮਾ ਨਾ ਚਾਹੇ ਵੀ ਕਿਸੇ ਵੀ ਕਿਸਮ ਦਾ ਕੁਛ ਇਹੋ ਜਿਹਾ ਹੋਵੇ, ਕਿਉਂਕਿ ਇਹ ਸੈਂਸਿਟਿਵ ਜ਼ੋਨ ਦੇ ਵਿੱਚ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਜਣਿਆਂ ਨੇ ਇਹਨੂੰ ਵਿਜ਼ਿਟ ਕਰਕੇ ਇਹੀ ਇੰਸ਼ੋਰ ਕੀਤਾ ਵੀ ਉਹਦੇ ਸਾਰੀਆਂ ਫੈਸਿਲਿਟੀਜ਼ ਨੇ ਜਿਹੜੀਆਂ ਅਵੇਲੇਬਲ। Thank you.